ਬੰਦਾ ਸਿੰਘ ਬਹਾਦਰ ਨੇ ਉਹਨਾਂ ਜੋ ਆਏ ਨੇ ਉਧਰੋਂ ਵਕੀਲ ਆਏ ਨੇ, ਜੋ ਉਹਨਾਂ ਦੇ ਭੇਜੇ ਹੋਏ ਅਹਿਲਕਾਰ ਆਏ ਨੇ, ਉਹਨਾਂ ਨੂੰ ਆਖਿਆ ਵੀ ਤੁਸੀਂ ਐਵੇਂ ਕਰੋ, ਆਪਣੇ ਪੰਜ ਚੁਣਵੇਂ ਜਵਾਨ ਭੇਜ ਦਿਓ ਤੇ ਮੈਂ ਇਧਰੋਂ ਪੰਜ ਸਿੱਖ ਭੇਜ ਦਵਾਂ। ਤੁਸੀਂ ਆਪਣੇ ਪੰਜ ਸਿੱਖ ਪੰਜ ਜਵਾਨ ਭੇਜ ਦਿਓ ਤਕੜੇ ਤਕੜੇ ਚੁਣ ਕੇ, ਤੇ ਇਧਰੋਂ ਮੈਂ ਪੰਜ ਸਿੱਖਾਂ ਨੂੰ ਭੇਜਦਾ, ਜਿਹੜਾ ਮੁਕਾਬਲਾ ਜਿੱਤ ਗਿਆ ਉਹਦੀ ਈਨ ਮੰਨ ਲਵੇਗਾ। ਤਦੋਂ ਪਹਾੜੀਆਂ ਨੇ, ਉਹਨਾਂ ਵਕੀਲਾਂ ਨੇ ਆਖਿਆ ਵੀ ਜੇ ਤੂੰ ਹਾਰ ਗਿਆ ਸਾਨੂੰ ਉਹ ਰਸਾਇਣ ਬੱਟੀ ਤੂੰ ਦੇਣੀ ਪੈਣੀ ਹੈ ਤੈਨੂੰ। ਤੂੰ ਖੀਸੇ ਵਿੱਚ ਹੱਥ ਪਾਉਣਾ, ਮੋਹਰਾਂ ਹੀ ਵੰਡੀ ਜਾਂਦਾ, ਮੋਹਰਾਂ ਹੀ ਵੰਡੀ ਜਾਂਦਾ, ਤੇਰੇ ਕੋਲ ਸੋਨਾ ਹੀ ਨਹੀਂ ਮੁੱਕ ਰਿਹਾ। ਤਾਂ ਬੰਦਾ ਸਿੰਘ ਬਹਾਦਰ ਨੇ ਆਖਿਆ, ਤੁਸੀਂ ਸੋਨੇ ਦੀਆਂ ਮੋਹਰਾਂ ਛੱਡੋ, ਮੈਂ ਤੁਹਾਨੂੰ ਰਤਨ ਜਵਾਹਰਤ ਹੀਰਿਆਂ ਨਾਲ ਤੁਹਾਡੇ ਮਹਿਲ ਭਰ ਦੇਵਾਂਗਾ, ਤੁਹਾਡਾ ਪੀੜ੍ਹੀਆਂ ਦਾ ਕੋਹੜ ਕੱਟ ਦੇਵਾਂਗਾ, ਤੁਸੀਂ ਜੇਕਰ ਮੈਨੂੰ ਜਿੱਤ ਗਏ, ਜੇ ਇਹਨਾਂ ਪੰਜ ਸਿੱਖਾਂ ਨੂੰ ਜਿੱਤ ਗਏ। ਤਦੋਂ ਇਸ਼ਾਰਾ ਹੋਇਆ ਖਾਲਸਾ ਫੌਜ ਨੂੰ। ਉਧਰੋਂ ਸਿਪਾਹੀ ਜਿਹੜੇ ਪਹਾੜੀ ਰਾਜੇ ਨੇ ਜਿਹੜੇ, ਉਹ ਪਹਾੜੀ ਰਾਜੇ ਆਪਣੇ ਪੰਜ ਜਵਾਨ ਚੁਣ ਕੇ ਭੇਜਦੇ ਨੇ ਤੇ ਪੰਜ ਸੌ ਸਿਪਾਹੀ ਉਹਨਾਂ ਦੇ ਪਿੱਛੇ ਭੇਜਦੇ ਨੇ ਵੀ ਤੁਸੀਂ ਪਿੱਛੇ ਰੁਕ ਜਾਣਾ, ਅੱਗੇ ਨਹੀਂ ਆਉਣਾ। ਤੇ ਬੰਦਾ ਸਿੰਘ ਬਹਾਦਰ ਨੇ ਪੰਜ ਸਿੰਘਾਂ ਨੂੰ ਅੱਗੇ ਬੁਲਾਇਆ। ਉਹਨਾਂ ਪੰਜ ਸਿੰਘਾਂ ਵਿੱਚੋਂ ਸਭ ਤੋਂ ਪਹਿਲਾ ਨਾਮ ਲਿਆ ਹੈ ਬਾਗੜ ਸਿੰਘ ਦਾ। ਇਹਦਾ ਨਾਮ ਵੈਸੇ ਵਾਘ ਸਿੰਘ ਵੀ ਆਇਆ ਇਤਿਹਾਸ ਦੇ ਵਿੱਚ। ਔਰ ਬਾਗੜ ਸਿੰਘ ਨੂੰ ਜਦੋਂ ਆਵਾਜ਼ ਮਾਰੀ ਗਈ ਤੇ ਇਹਨੇ ਉੱਠਦੇ ਸਾਰ ਬੰਦਾ ਸਿੰਘ ਬਹਾਦਰ ਨੂੰ ਆਖਿਆ ਵੀ ਬੰਦਾ ਸਿੰਘ ਬਹਾਦਰ ਜੀ, ਮੈਂ ਲੜਾਂਗਾ ਜ਼ਰੂਰ, ਪਰ ਚਾਰ ਹੋਰ ਦੀ ਲੋੜ ਨਹੀਂ, ਮੈਂ ਇਕੱਲਾ ਹੀ ਬਹੁਤ ਆ। ਉਹਨਾਂ ਦੇ ਪੰਜ ਛੀਏ ਮੀਏ ਤੇ ਇਧਰੋਂ ਮੈਂ ਇਕੱਲਾ ਹੀ ਬਹੁਤ ਆ। ਤਾਂ ਇਹ ਜਿਹੜਾ ਯੁੱਧ ਹੋਣ ਲੱਗਿਆ ਹੈ, ਤਾਂ ਸਭ ਤੋਂ ਪਹਿਲਾਂ ਇਹ ਰਣਨੀਤੀ ਕੀ ਬਣ ਰਹੀ ਹੈ ਕਿ ਪਹਾੜੀਆਂ ਦੇ ਪੰਜ ਤੇ ਸਿੱਖਾਂ ਦਾ ਇੱਕ। ਉਹ ਬਚਨ ਨਾ ਪਾਤਸ਼ਾਹ ਜੀ ਦਾ, ਸਵਾ ਲੱਖ ਸੇ ਏਕ ਲੜਾਊਂ ਤਬੈ ਨਾਮ ਗੋਬਿੰਦ ਸਿੰਘ ਕਹਾਊਂ। ਉਹ ਬਚਨ ਅੱਜ ਕਰ ਵਿਖਾਉਣੇ ਨੇ ਕਿ ਇਧਰੋਂ ਇੱਕ ਸਿੱਖ ਆ ਤੇ ਉਹਨਾਂ ਦੇ ਪੰਜ ਯੋਧੇ ਨੇ ਤੇ ਪਿੱਛੇ ਪੰਜ ਸੌ ਫੌਜ ਖੜੋਤੀ ਹੋਈ ਹੈ, ਜਿਹਨੂੰ ਭਾਈ ਬਾਗੜ ਸਿੰਘ ਲਲਕਾਰਦੇ ਨੇ, ਆਓ ਮੈਂ ਇਕੱਲਾ ਹੀ ਬਹੁਤ ਹਾਂ।
ਸਾਥ ਉਨੈ ਬਹੁ ਘੱਲੀ ਸਿਪਾਹੇ, ਮਤ ਬੰਦਾ ਉਹਨਾਂ ਛਲੋ ਚਠਾਏ।
ਆਖਦੇ ਨੇ ਵੀ ਬਾਈ ਧਾਰ ਦੇ ਰਾਜਿਆਂ ਨੇ ਰਲ ਮਿਲ ਕੇ ਆਪਸ ਵਿੱਚ ਸਲਾਹ ਮਸ਼ਵਰਾ ਕੀਤਾ ਹੈ ਤੇ ਉਹਦੇ ਵਿੱਚ ਪੰਜ ਜਵਾਨ ਜਿਹੜੇ ਤਕੜੇ ਹੱਟੇ ਕੱਟੇ ਨੇ ਉਹਨਾਂ ਨੂੰ ਚੁਣਿਆ ਗਿਆ ਤੇ ਇਹ ਜਿਹੜੇ ਮੀਏ ਚੀਏ ਨੇ ਵੱਡੇ ਕੱਦਾਂ ਵਾਲੇ, ਇਹ ਪੰਜ ਜਵਾਨ ਜਿਹੜੇ ਉਹ ਭੇਜੇ ਨੇ ਤੇ ਉਹਨਾਂ ਨਾਲ ਪੰਜ ਸੌ ਫੌਜੀ ਸਿਪਾਹੀ ਵੀ ਭੇਜੇ ਵੀ ਜੇ ਕੱਲ੍ਹ ਨੂੰ ਬੰਦਾ ਸਿੰਘ ਬਹਾਦਰ ਨੇ ਕੋਈ ਛਲ ਕਪਟ ਕੀਤਾ, ਤੁਸੀਂ ਇੱਕਦਮ ਹਮਲਾ ਕਰ ਦਿਓ, ਇੱਕਦਮ ਫੌਜਾਂ ਚਾੜ੍ਹ ਦਿਓ ਤੇ ਕੁਝ ਵੀ ਨਾ ਛੱਡਿਓ।
ਇਉਂ ਕਹਿਣ ਲੱਗੇ, ਸਾਥ ਉਹਨੇ ਬਹੁ ਘੱਲੇ ਸਿਪਾਹੀ, ਆਖਦੇ ਨੇ ਉਹਨਾਂ ਦੇ ਨਾਲ ਹੀ ਉਹਨਾਂ ਦੀ ਮਦਦ ਵਾਸਤੇ ਬਹੁਤ ਸਾਰੇ ਜਿਹੜੇ ਸਿਪਾਹੀ ਉਹ ਹੋਰ ਭੇਜੇ ਨੇ।
ਤਬ ਬੰਦੇ ਸਿੰਘ ਪੰਜ ਮੰਗਾਏ, ਕਹਿਓ ਬੰਦੇ ਤੁਮਕੋ ਕੋ ਭਾਏ।
ਫੌਜ ਇਸ ਕਰਕੇ ਨਾਲ ਭੇਜੀ ਸੀ ਕਿ ਮਤਾ ਬੰਦਾ ਸਿੰਘ ਬਹਾਦਰ ਕੋਈ ਛਲ ਵਲ ਕਰਕੇ ਇਹਨਾਂ ਨੂੰ ਝੂਠਾ ਕਰ ਦੇਵੇ, ਛਲ ਵਲ ਨਹੀਂ ਕਰਨ ਦੇਣਾ, ਆਪਾਂ ਸਫਾਈ ਨਾਲ ਪ੍ਰਤੀਗਿਆ ਲੈਣੀ ਹੈ। ਤਬ ਬੰਦਾ ਸਿੰਘ ਪੰਜ ਮੰਗਾਏ, ਖਾਲਸਾ ਪੰਥ ਵਿੱਚੋਂ ਬੰਦਾ ਸਿੰਘ ਬਹਾਦਰ ਨੇ ਪੰਜ ਸਿੰਘਾਂ ਨੂੰ ਹੁਕਮ ਲਾਇਆ ਕਿ ਆਓ ਭਾਈ ਪੰਜ ਸਿੰਘ, ਕਹਿਓ ਬੰਦੇ ਤੁਮਕੋ ਕੋ ਭਾਏ। ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਕੀ ਭਾਉਂਦਾ ਹੈ?
ਦੇਖ ਨਿਕਸ ਬਾਗੜ ਸਿੰਘ ਫਰਾ, ਸਦ ਬੰਦੇ ਪਿੱਠ ਤਿਸ ਹੱਥ ਧਰਾ।
ਆਖਦੇ ਨੇ ਬੰਦਾ ਸਿੰਘ ਨੇ ਜਦੋਂ ਪੰਜ ਸਿੱਖਾਂ ਚੋਂ ਆਵਾਜ਼ ਮਾਰੀ ਤਾਂ ਸਭ ਤੋਂ ਪਹਿਲਾਂ ਬਾਗੜ ਸਿੰਘ ਉਹਨਾਂ ਪੰਜ ਸਿੱਖਾਂ ਦੇ ਪੰਜ ਸਿੱਖਾਂ ਦੇ ਵਿੱਚੋਂ ਨਿਤਰਿਆ ਹੈ ਤੇ ਉਹਨੇ ਆ ਕੇ ਆਖਿਆ ਬੰਦਾ ਸਿੰਘ ਬਹਾਦਰ ਨੂੰ ਤੇ ਕਿ ਮੈਂ ਇਕੱਲਾ ਹੀ ਪਹਾੜੀਆਂ ਦੇ ਨਾਲ ਲੜਾਂਗਾ। ਇਹ ਬਾਗੜ ਸਿੰਘ ਕੌਣ ਹੈ? ਇਹਨਾਂ ਦੇ ਜਦੋਂ ਅਸੀਂ ਪਿਛੋਕੜ ਨੂੰ ਜਾਈਏ ਤਾਂ ਇਹਨਾਂ ਦੇ ਪੁਰਖੇ ਗੁਰੂ ਘਰ ਦੇ ਬਹੁਤ ਅਨੰਨ ਸੇਵਕ ਨੇ। ਇਸ ਪਰਿਵਾਰ ਦੀਆਂ ਸਭ ਤੋਂ ਵੱਧ ਕੁਰਬਾਨੀਆਂ ਨੇ ਪਿਆਰੇ। ਭਾਈ ਬਾਗੜ ਸਿੰਘ, ਜਿਨ੍ਹਾਂ ਨੂੰ ਭਾਈ ਬਾਘ ਸਿੰਘ ਵੀ ਲਿਖਿਆ ਇਤਿਹਾਸਕਾਰਾਂ, ਇਹਨਾਂ ਦੇ ਪਿਤਾ ਨੇ ਭਾਈ ਉਦੈ ਸਿੰਘ। ਇਹ ਸੱਤ ਭਰਾਵਾਂ ਦੇ ਵਿੱਚੋਂ ਛੇਵੇਂ ਨੰਬਰ ਤੇ ਨੇ ਭਾਈ ਬਾਘ ਸਿੰਘ, ਤੇ ਇਹਨਾਂ ਦੇ ਪਿਤਾ ਉਦੈ ਸਿੰਘ ਤੇ ਉਦੈ ਸਿੰਘ ਦੇ ਪਿਤਾ ਨੇ ਭਾਈ ਮਨੀ ਸਿੰਘ। ਇਹ ਉਹ ਪੀੜ੍ਹੀ ਆ ਭਾਈ ਮਨੀ ਸਿੰਘ ਉਹਨਾਂ ਵਾਲੀ ਜਿਹੜੀ ਚੱਲੀ ਆਉਂਦੀ ਹੈ, ਜਿਨ੍ਹਾਂ ਦੀਆਂ ਬੇਅੰਤ ਸ਼ਹਾਦਤਾਂ ਨੇ। ਜਦੋਂ ਸ਼੍ਰੀ ਅਨੰਦਪੁਰ ਸਾਹਿਬ ਦੀ ਕਿਲ੍ਹੇ ਨੂੰ ਮਹਾਰਾਜ ਨੇ ਛੱਡਿਆ ਤਦੋਂ ਭਾਈ ਬਾਘ ਸਿੰਘ ਜਿਹੜੇ ਉਹ ਬੜੇ ਛੋਟੇ ਸਨ, ਉਹ ਆਪਣੇ ਘਰ ਰਹਿੰਦੇ ਸਨ, ਅਕਸਰ ਪਿਤਾ ਨਾਲ ਅਨੰਦਪੁਰ ਸਾਹਿਬ ਆਉਂਦੇ ਸਨ। ਪਰ ਉਹ ਸਤਾਰਾਂ ਸੌ ਚਾਰ ਤੋਂ ਬਾਅਦ ਅੱਜ ਸਤਾਰਾਂ ਸੌ ਗਿਆਰਾਂ ਦਾ ਵਕਤ ਹੈ, ਦਸੰਬਰ ਮਹੀਨਾ ਹੈ, ਤੇ ਚੜ੍ਹਦੀ ਜਵਾਨੀ ਦੇ ਜਵਾਨ ਨੇ ਇਹ ਭਾਈ ਬਾਘ ਸਿੰਘ। ਬੜੇ ਜ਼ੋਰਦਾਰ ਸ਼ੂਰਵੀਰ ਯੋਧੇ ਨੇ, ਬਲਸ਼ਾਲੀ ਯੋਧੇ ਨੇ, ਬੜੀ ਇਹਨਾਂ ਦੇ ਅੰਦਰ ਫੁਰਤੀ ਹੈ। ਆਖਦੇ ਨੇ ਭਾਈ ਬਾਘ ਸਿੰਘ ਜੀ ਜਦੋਂ ਜਦੋਂ ਚੱਲ ਕੇ ਆਏ ਨੇ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਨਾਲ, ਤਾਂ ਭਾਈ ਬਾਘ ਸਿੰਘ ਨੇ ਬੜੀ ਵਧੀਆ ਤਰੀਕੇ ਨਾਲ ਕਮਾਂਡ ਸੰਭਾਲੀ ਹੈ ਤੇ ਇਹ ਬੜੇ ਅੱਗੇ ਹੋ ਕੇ ਲਲਕਾਰਦੇ ਨੇ ਉਹਨਾਂ ਬਾਈ ਧਾਰ ਦੇ ਰਾਜਿਆਂ ਦੇ ਉਹਨਾਂ ਪੰਜ ਜਵਾਨਾਂ ਨੂੰ।
ਤੇ ਇਹਨਾਂ ਦੇ ਪੁਰਖਿਆਂ ਬਾਬਤ ਅਸੀਂ ਗੱਲ ਕਰਦੇ ਸੀ ਤਾਂ ਭਾਈ ਉਦੇ ਸਿੰਘ ਦੀ ਸ਼ਹਾਦਤ ਜਿਹੜੀ ਹੈ ਉਹ ਪੰਜਾਹ ਸਾਥੀਆਂ ਦੇ ਸਮੇਤ ਸ਼ਾਹੀ ਟਿੱਬੀ ਦੇ ਉੱਤੇ ਹੁੰਦੀ ਹੈ ਤੇ ਇੰਨੀ ਸੂਰਵੀਰਤਾ ਦੇ ਨਾਲ ਲੜੇ ਸਨ ਭਾਈ ਉਦੇ ਸਿੰਘ। ਇਤਿਹਾਸ ਇਸ ਗੱਲ ਨੂੰ ਬਿਆਨ ਕਰਦਾ ਹੈ ਕਿ ਸ਼ਾਹੀ ਟਿੱਬੀ ਤੇ ਕੀਰਤਪੁਰ ਦਾ ਜਿਹੜਾ ਯੁੱਧ ਚੱਲਿਆ ਹੈ ਉਹ ਸਾਢੇ ਚਾਰ ਘੰਟਿਆਂ ਦੇ ਕਰੀਬ ਚੱਲਿਆ ਸੀ, ਜਿੱਥੇ ਇੱਕਦਮ ਫੌਜ ਨੂੰ ਡੱਕ ਲਿਆ ਸੀ ਬਾਬਾ ਅਜੀਤ ਸਿੰਘ, ਭਾਈ ਬੁੱਢਾ ਸਿੰਘ, ਭਾਈ ਉਦੇ ਸਿੰਘ ਤੇ ਉਸ ਸਮੇਂ ਭਾਈ ਜੀਵਨ ਸਿੰਘ ਜੀ ਰੰਗਰੇਟੇ। ਇਹਨਾਂ ਜਵਾਨਾਂ ਨੇ, ਇਹਨਾਂ ਜਰਨੈਲਾਂ ਨੇ ਉਦੋਂ ਬੜਾ ਭਿਅੰਕਰ ਯੁੱਧ ਲੜਿਆ ਕੀਰਤਪੁਰ ਦੇ ਸਥਾਨ ਦੇ ਉੱਤੇ, ਜਦੋਂ ਫੌਜਾਂ ਨੂੰ ਥੰਮ ਕੇ ਰੋਕ ਦਿੱਤਾ ਸੀ, ਖੜਾ ਦਿੱਤਾ ਸੀ। ਤੇ ਇਹਨੇ ਨੂੰ ਮਹਾਰਾਜ ਸਰਸਾ ਦੇ ਕਿਨਾਰੇ ਪੁੱਜਦੇ ਸਨ ਤੇ ਇੱਥੇ ਪਾਤਸ਼ਾਹ ਨੇ ਜਿਹੜਾ ਆਸਾ ਜੀ ਕੀ ਵਾਰ ਦਾ ਕੀਰਤਨ ਦਾ ਜ਼ਿਕਰ ਮਿਲਦਾ ਇਤਿਹਾਸਕਾਰਾਂ ਪਾਸੋਂ। ਸੋ ਸਤਿਗੁਰੂ ਪਾਤਸ਼ਾਹ ਜੀ ਇੱਥੋਂ ਫਿਰ ਆਪਣਾ ਅਗਲਾ ਸਫ਼ਰ ਤੈਅ ਕਰਦੇ ਨੇ। ਖੈਰ ਭਾਈ ਉਦੇ ਸਿੰਘ ਦੀ ਸ਼ਹਾਦਤ ਸ਼ਾਹੀ ਟਿੱਬੀ ਦੇ ਉੱਤੇ ਹੁੰਦੀ ਹੈ। ਇਸ ਪਰਿਵਾਰ ਦੀਆਂ ਸਭ ਤੋਂ ਵੱਧ ਕੁਰਬਾਨੀਆਂ ਨੇ ਤੇ ਉਹਨਾਂ ਸ਼ਹੀਦਾਂ ਦੇ ਪਰਿਵਾਰ ਵਿੱਚੋਂ ਨੇ ਭਾਈ ਬਾਘ ਸਿੰਘ ਆਖਦੇ ਨੇ, ਤਦੋਂ ਬਾਘ ਸਿੰਘ ਜੀ ਉੱਠ ਕੇ ਖੜੋਤੇ ਨੇ ਤੇ ਬੰਦਾ ਸਿੰਘ ਬਹਾਦਰ ਨੂੰ ਕਹਿਣ ਲੱਗੇ ਕਿ ਚਾਰ ਸਿੱਖ ਹੋਰ ਨਾ ਉਠਾਇਓ, ਮੈਂ ਇਕੱਲਾ ਹੀ ਬਹੁਤ ਹਾਂ।
ਅੰਗਦ ਜਿਮ ਬਲ ਤਿਸ ਮੈਂ ਧਾਰਾ, ਤਉ ਬਾਗੜ ਸਿੰਘ ਐਸ ਉਚਾਰਾ।
ਤਦੋਂ ਆਖਦੇ ਨੇ ਬੰਦਾ ਸਿੰਘ ਬਹਾਦਰ ਨੇ ਜਦੋਂ ਬਾਗੜ ਸਿੰਘ ਨੂੰ ਬੁਲਾਇਆ ਹੈ ਤਾਂ ਆਖਦੇ ਨੇ ਸਦ ਬੰਦੇ ਪਿੱਠ ਤਿਸ ਹੱਥ ਧਰਾ। ਬੰਦਾ ਬਹਾਦਰ ਨੇ ਬਾਗੜ ਸਿੰਘ ਨੂੰ ਆਪਣੇ ਕੋਲ ਬੁਲਾ ਕੇ ਉਹਦੀ ਪਿੱਠ ਤੇ ਥਾਪੜਾ ਦਿੱਤਾ ਵੀ ਵਾਹ ਜਰਨੈਲ ਨਿਤਰਿਆ ਏ। ਜਿਵੇਂ ਕਿਸੇ ਸਮੇਂ ਇਹਨਾਂ ਦੇ ਪਰਿਵਾਰ ਵਿੱਚੋਂ ਜਦੋਂ ਲੋਹਗੜ੍ਹ ਦਾ ਕਿਲ੍ਹਾ ਤੋੜਨ ਵਾਸਤੇ ਰਾਜੇ ਕੇਸਰੀ ਚੰਦ ਨੇ ਹਾਥੀ ਭੇਜਿਆ ਸੀ, ਤਦੋਂ ਉਹਦਾ ਮੁਕਾਬਲਾ ਕਰਨ ਵਾਸਤੇ ਮਹਾਰਾਜ ਨੇ ਭਾਈ ਬਚਿੱਤਰ ਸਿੰਘ ਨੂੰ ਥਾਪੜਾ ਦਿੱਤਾ ਸੀ। ਅੱਜ ਉਵੇਂ ਹੀ ਭਾਈ ਬਾਘ ਸਿੰਘ ਭਾ ਬਾਗੜ ਸਿੰਘ ਜੀ ਉੱਠ ਕੇ ਅੱਗੇ ਆਏ ਨੇ ਤੇ ਬੰਦਾ ਸਿੰਘ ਬਹਾਦਰ ਨੇ ਸ਼ਾਬਾਸ਼ੀ ਦਿੱਤੀ ਹੈ। ਆਖਦੇ ਅੰਗਦ ਜਿਮ ਬਲ ਤਿਸਮੈ ਧਾਰਾ, ਥਾਪੜਾ ਦੇਣ ਦੀ ਲੋੜ ਸੀ ਜਿਵੇਂ ਅੰਗਦ ਨੇ ਰਾਵਣ ਦੇ ਕਚਹਿਰੀ ਵਿੱਚ ਪੈਰ ਗੱਡ ਲਿਆ ਸੀ, ਕਿਸੇ ਤੋਂ ਪੈਰ ਨਹੀਂ ਸੀ ਚੁੱਕ ਹੋਇਆ। ਆਖਦੇ ਨੇ ਤਿਵੇਂ ਹੀ ਰਣ ਭੂਮੀ ਦੇ ਅੰਦਰ, ਮੈਦਾਨੇ ਜੰਗ ਦੇ ਅੰਦਰ ਬਾਗੜ ਸਿੰਘ ਨੇ ਆਪਣਾ ਪੈਰ ਉਹ ਧਰਤੀ ਵਿੱਚ ਗੱਡ ਦਿੱਤਾ ਹੈ।
ਇਨ ਪੰਚਨ ਕੋ ਅਬ ਕਿਆ ਕਾਮ, ਰਖਿਓ ਪਿਛੈ ਕਿਮ ਪੰਜ ਸੌ ਧਾਮ।
ਤੋ ਬਾਗੜ ਸਿੰਘ ਐਸ ਉਚਾਰਾ, ਤਦੋਂ ਬਾਗੜ ਸਿੰਘ ਬੜੀ ਲਲਕਾਰ ਕੇ ਆਖਦਾ ਬਾਈ ਧਾਰ ਦੇ ਰਾਜਿਆਂ ਨੂੰ, ਉਹਨਾਂ ਸਿਪਾਹੀਆਂ ਨੂੰ ਕਹਿਣ ਲੱਗੇ ਇਨ ਪੰਚਨ ਕੋ ਅਬ ਕਿਆ ਕਾਮ। ਬਾਗੜ ਸਿੰਘ ਕਹਿਣ ਲੱਗਾ ਹੁਣ ਦੂਜੇ ਪੰਜਾਂ ਦਾ ਇੱਥੇ ਕੀ ਕੰਮ ਹੈ?
ਮੈਂ ਇਕੱਲਾ ਹੀ ਬਹੁਤ ਹਾਂ, ਤੁਸੀਂ ਸਿੰਘੋ ਇੱਧਰ ਰਹਿਓ, ਆਓ ਤੁਸੀਂ ਪੰਜੇ ਇਕੱਠੇ ਹੋ ਕੇ ਮੁਕਾਬਲਾ ਕਰੋ।
ਸਤਿਗੁਰ ਨੇ ਹੈ ਐਸ ਉਚਾਰਾ, ਮੈਂ ਸਵਾ ਲੱਖ ਸੋ ਲੜਾਊਂ ਏਕ ਪਿਆਰਾ।
ਆਖਦੇ ਨੇ ਰੱਖਿਓ ਪਿੱਛੇ ਕਿਮ ਪੰਜ ਥੋ ਧਾਮ। ਆਖਦੇ ਨੇ ਬਾਗੜ ਸਿੰਘ ਕਹਿਣ ਲੱਗਾ, ਤੁਹਾਡੇ ਪੰਜਾਂ ਦੀ ਰਾਖੀ ਵਾਸਤੇ ਪੰਜ ਸੌ ਸਿਪਾਹੀ ਹੋਰ ਆਏ ਨੇ, ਉਹ ਕਿੱਥੇ ਲੁਕੋ ਕੇ ਆਏ ਹੋ? ਤੁਸੀਂ ਪੰਜ ਛੱਡੋ, ਪੰਜ ਸੌ ਵੀਹ ਬੁਲਾ ਲਓ, ਮੈਂ ਇਕੱਲਾ ਹੀ ਬਹੁਤ ਹਾਂ ਗੁਰੂ ਦਾ ਸਿੱਖ, ਮੇਰੇ ਸਿਰ ਉੱਤੇ ਦਸ਼ਮੇਸ਼ ਪਿਤਾ ਦਾ ਹੱਥ ਹੈ, ਮੈਨੂੰ ਪਰਵਾਹ ਨਹੀਂ ਹੈ, ਤੁਸੀਂ ਉਹ ਪੰਜ ਸੌ ਵੀਹ ਬੁਲਾ ਲਵੋ। ਤਾਂ ਆਖਦੇ ਨੇ ਸਤਿਗੁਰ ਨੇ ਹੈ ਐਸ ਉਚਾਰਾ, ਗੁਰਾਂ ਦਾ ਇਹ ਬਚਨ ਸੀ, ਮੈਂ ਸਵਾ ਲੱਖ ਸੋ ਲੜਾਊਂ ਇੱਕ ਪਿਆਰਾ। ਤੇ ਸਤਿਗੁਰੂ ਨੇ ਆਖਿਆ ਸੀ, ਹੁਕਮ ਕੀਤਾ ਸੀ ਕਿ ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸਾਡੇ ਗੁਰੂ ਨੇ ਇਕੱਲੇ ਨੂੰ ਸਵਾ ਲੱਖ ਨਾਲ ਲੜਾਉਣ ਦਾ ਹੁਕਮ ਕੀਤਾ ਸੀ, ਮੈਂ ਇਕੱਲਾ ਹੀ ਵਾਧੂ ਹਾਂ, ਤੁਸੀਂ ਆਪਣੀਆਂ ਫੌਜਾਂ ਲੈ ਆਓ, ਮੈਂ ਇਕੱਲਾ ਹੀ ਬਹੁਤ ਹਾਂ।
ਦੋਹਰਾ। ਉਤ ਥੈ ਪੰਚ ਜੇਊ ਆਏ, ਦਿਓ ਇਤ ਤੇ ਕਤਰਵਾਏ।
ਉਧਰੋਂ ਪਹਾੜੀਆਂ ਦੇ ਵੱਲੋਂ ਪੰਜ ਜਵਾਨ ਆਏ ਸਨ, ਕਹਿੰਦੇ ਇਹ ਵੀ ਕੋਈ ਮਾਮੂਲੀ ਨਹੀਂ ਸੀ, ਇੱਕ ਤੋਂ ਇੱਕ ਚੜ੍ਹਦਾ ਸੀ ਇਹਨਾਂ ਦਾ ਸਿਪਾਹੀ ਸੀ, ਲੰਮੇ ਕੱਦਾਂ ਵਾਲੇ ਤਕੜੇ ਜਵਾਨ ਨੇ ਜਿਹੜੇ ਪੰਜ ਸਿਪਾਹੀ ਪਹਾੜੀ ਰਾਜਿਆਂ ਵੱਲੋਂ ਭੇਜੇ ਨੇ। ਤਾਂ ਆਖਦੇ ਨੇ ਉਧਰੋਂ ਪੰਜ ਆਏ ਨੇ ਪਹਾੜੀਆਂ ਦੇ ਵੱਲੋਂ ਤੇ ਬੰਦਾ ਸਿੰਘ ਬਹਾਦਰ ਨੇ ਇੱਕ ਸਿੱਖ ਨੂੰ ਭੇਜਿਆ ਹੈ।
ਜਾਏ ਤਿਨੈ ਕੈ ਮਦ ਖੜਿਓ, ਸ੍ਰੀ ਸਤਿਗੁਰ ਫਤਿਹ ਬੁਲਾਏ।
ਆਖਦੇ ਨੇ ਭਾਈ ਬਾਗੜ ਸਿੰਘ ਨੇ ਉਹਨਾਂ ਪੰਜਾਂ ਦੇ ਵਿੱਚ ਖੜੋ ਕੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਉਂ ਗੱਜ ਕੇ ਉਹਨਾਂ ਦੇ ਅੰਦਰ ਖੜ ਕੇ ਫਤਿਹ ਬੁਲਾਈ ਹੈ।
ਚੌਪਈ ਤਉ ਬਾਗੜ ਸਿੰਘ ਪੈਰ ਪਸਾਰਾ, ਅੰਗਦ ਜਿਮ ਉਨਕੋ ਲਲਕਾਰਾ।
ਤਾਂ ਬਾਗੜ ਸਿੰਘ ਨੇ ਆਪਣਾ ਪੈਰ ਅੱਗੇ ਪਸਾਰਿਆ ਤੇ ਬਾਗੜ ਸਿੰਘ ਨੇ ਆਪਣਾ ਪੈਰ ਅੱਗੇ ਵਧਾਇਆ ਹੈ ਕਿ ਆਓ ਜੇ ਕਿਸ 'ਚ ਹਿੰਮਤ ਹੈ ਮੇਰਾ ਇਹ ਗੱਡਿਆ ਹੋਇਆ ਪੈਰ ਚੁੱਕ ਕੇ ਦਿਖਾ ਦਿਓ ਜੇ ਤੁਹਾਡੇ 'ਚ ਹਿੰਮਤ ਹੈ। ਅੰਗਦ ਜਿਮ ਕੋ ਉਨ ਕੋ ਲਲਕਾਰਾ, ਜਿਵੇਂ ਅੰਗਦ ਨੇ ਰਾਵਣ ਦੀ ਕਚਹਿਰੀ ਵਿੱਚ ਲਲਕਾਰਿਆ ਸੀ ਕਿ ਆਓ ਕੋਈ ਮੇਰਾ ਪੈਰ ਚੁੱਕ ਕੇ ਵਿਖਾਓ, ਇਉਂ ਬਾਗੜ ਸਿੰਘ ਨੇ ਕਿਹਾ ਹੈ।
ਪਿੱਛੇ ਚਾਹੋ ਸੋ ਔਰ ਕਰਵਾਓ, ਤਉ ਪਰਬਤੀਆਂ ਐਸੇ ਹਮਰੇ ਚਰਨ ਕੋ ਪ੍ਰਿਥਮ ਉਠਾਓ, ਪਿੱਛੇ ਚਾਹੋ ਸੋ ਔਰ ਕਰਵਾਓ।
ਆਓ ਮੇਰੇ ਚਰਨ ਪਹਿਲਾਂ ਕੋਈ ਉਠਾ ਕੇ ਵੇਖੋ, ਅੱਗੇ ਕੋਈ ਹੋ ਸਕਦਾ ਹੈ? ਪਿੱਛੇ ਰਹੋ ਸੋ ਔਰ ਕਢਵਾਓ। ਆਖਦੇ ਨੇ ਪਿੱਛੇ ਜੋ ਤੁਸੀਂ ਚਾਹੁੰਦੇ ਹੋ ਕਰਕੇ ਵੇਖ ਲਵਾਂਗੇ, ਪਹਿਲਾਂ ਆਓ ਮੇਰੇ ਚਰਨ ਜਿਹੜਾ ਹੈ ਧਰਤੀ ਤੋਂ ਉਹਨੂੰ ਚੁੱਕ ਕੇ ਵਿਖਾਓ।
ਤਉ ਪਰਬਤੀਆਂ ਐਸੇ ਫਰਮਾਇਓ, ਪ੍ਰਥਮ ਹਮ ਤੇ ਪੈਰ ਛੁਹਾਇਓ।
ਤਾਂ ਪਰਬਤੀ ਜਿਹੜੇ ਪੰਜ ਜਵਾਨ ਨੇ ਇਹਨਾਂ ਬੜਾ ਖਾਧਾ ਤੇ ਅੰਦਰੋਂ ਕਹਿਣ ਲੱਗੇ ਵੀ ਤੂੰ ਤਾਂ ਸਾਡੇ ਤੋਂ ਸਿੱਧੇ ਸਿੱਧੇ ਆਪਣੇ ਪੈਰੀ ਹੱਥ ਲਵਾ ਰਿਹਾ, ਅਸੀਂ ਨਹੀਂ ਤੇਰੇ ਪੈਰੀ ਹੱਥ ਲਾਉਣੇ। ਆਖਣ ਲੱਗੇ ਅਸੀਂ ਤੇਰੇ ਪੈਰੀ ਹੱਥ ਨਹੀਂ ਲਾਵਾਂਗੇ, ਆਪਾਂ ਹੋਰ ਕੰਮ ਕਰਦੇ ਹਾਂ। ਪ੍ਰਥਮੇ ਹਮ ਤੇ ਪੈਰ ਛੁਆਇਓ, ਹਮ ਸੋ ਦਸਤ ਪੈਰੀ ਕਰ ਲਿਓ। ਆਖਦੇ ਨੇ ਕਿ ਕਹਿੰਦੇ ਆ ਠੀਕ ਹੈ, ਪਹਿਲਾਂ ਸਾਤੋਂ ਪੈਰੀ ਹੱਥ ਲਵਾਉਣਾ ਤੇ ਫਿਰ ਲੋਕਾਂ ਵਿੱਚ ਰੋਲਾ ਪਾਵੇਂਗਾ ਵੀ ਲੈ ਇਹਨਾਂ ਨੇ ਮੇਰੇ ਪਹਿਲਾਂ ਗੋਡੀ ਹੱਥ ਲਾਇਆ ਸੀ, ਫਿਰ ਮੇਰੇ ਪੈਰ ਨੂੰ ਚੁੱਕਿਆ। ਕਹਿੰਦੇ ਅਸੀਂ ਤੇਰੇ ਪੈਰੀ ਹੱਥ ਨਹੀਂ ਲਾਉਣਾ।
ਹਮ ਸੋ ਦਸਤ ਪੋਸ਼ੀ ਕਰ ਲਿਓ, ਉਨੇ ਕਹੇ ਆਗੇ ਕਰ ਕੀਓ।
ਤਦੋਂ ਪਹਾੜੀਏ ਪੰਜ ਜਰਨੈਲ ਕਹਿਣ ਲੱਗੇ ਵੀ ਉਹਨਾਂ ਪੰਜ ਜਰਨੈਲਾਂ ਨੇ ਆਖਿਆ ਜੋ ਪਹਾੜੀਆਂ ਵੱਲੋਂ ਭੇਜੇ ਗਏ ਨੇ ਬਾਈ ਧਾਰ ਦੇ ਰਾਜਿਆਂ ਵੱਲੋਂ, ਕਹਿੰਦੇ ਅਸੀਂ ਪੈਰੀ ਪੈਰ ਨੂੰ ਨਹੀਂ ਚੁੱਕਣਾ, ਪੈਰਾਂ ਨੂੰ ਤੇਰੇ ਨੂੰ ਨਹੀਂ ਛੋਵਾਂਗੇ, ਤੂੰ ਸਾਡੇ ਨਾਲ ਦਸਤ ਪੰਜਾ ਕਰ ਲੈ, ਆ ਜਾ ਹੱਥ ਦਾ ਮੁਕਾਬਲਾ ਕਰ। ਤੇ ਉਹ ਲਲਕਾਰਦੇ ਨੇ ਭਾਈ ਬਾਗੜ ਸਿੰਘ। ਤਾਂ ਕਹਿੰਦੇ ਇਹਨਾਂ ਵਿੱਚੋਂ ਇੱਕ ਜਵਾਨ ਜਿਹੜਾ ਹੱਟਾ ਕੱਟਾ ਏ ਉਹ ਅੱਗੇ ਆਇਆ ਏ। ਬਾਗੜ ਸਿੰਘ ਨੂੰ ਬਾਗੜ ਸਿੰਘ ਤੋਂ ਦੇਖਣ ਵਿੱਚ ਕੱਦ ਵਿੱਚ ਬਹੁਤ ਵੱਡਾ, ਕਹਿੰਦੇ ਇਹਨੇ ਅੱਗੇ ਆ ਕੇ ਹੱਥ ਵਧਾਇਆ ਹੈ ਕਿ ਆ ਬਾਗੜ ਸਿੰਘ ਮੇਰੇ ਨਾਲ ਹੱਥ ਪੰਜਾ ਕਰ। ਤੇ ਦਸਤ ਪੰਜੇ ਦੀ ਜਿਹੜੀ ਉਹ ਖੇਡ ਸ਼ੁਰੂ ਹੋਣ ਲੱਗੀ ਹੈ। ਕਹਿੰਦੇ ਤਾਂ ਆਖਦੇ ਨੇ ਦਸਤ ਪੰਜੇ ਵਾਸਤੇ ਇੱਕ ਜਿਹੜਾ ਪਹਾੜੀ ਅੱਗੇ ਆਇਆ ਏ ਤੇ ਉਹਨੇ ਹੱਥ ਮਿਲਾਇਆ ਹੈ, ਭਾਵ ਕਿ ਹੱਥ ਪਾਇਆ ਹੈ ਬਾਗੜ ਸਿੰਘ ਦੇ ਹੱਥ ਨੂੰ। ਤਦੋਂ ਆਖਦੇ ਨੇ ਕਿ ਅਸੀਂ ਤੇਰੇ ਪੈਰੀ ਹੱਥ ਨਹੀਂ ਲਾਉਣਾ, ਤੂੰ ਆ ਸਾਡੇ ਨਾਲ ਦਸਤ ਪੰਜਾ ਕਰਕੇ ਵੇਖ। ਉਹਨੇ ਕਹੇ ਆਗੇ ਹੱਥ ਕੀਓ। ਬਾਗੜ ਸਿੰਘ ਨੇ ਕਿਹਾ ਚੰਗਾ ਫਿਰ ਕਰ ਹੱਥ ਅੱਗੇ।
ਉਨ ਮਦ ਉਤੋ ਇੱਕ ਵੱਡੋ ਜਵਾਨਾ, ਕਰਿਓ ਹੱਥ ਤਿਨ ਆਗੇ ਆਨਾ।
ਕਹਿੰਦੇ ਫੁਰਤੀਲਾ ਜਵਾਨ ਹੈ ਜਿਹੜਾ ਪਹਾੜੀ ਰਾਜਿਆਂ ਦੇ ਵੱਲੋਂ ਭੇਜਿਆ ਗਿਆ ਹੈ, ਇਹ ਵੀ ਆਪਣਾ ਹੱਥ ਇਹ ਅੱਗੇ ਕਰਦਾ ਹੈ ਕਿ ਆ ਮੇਰੇ ਹੱਥ ਨੂੰ ਫੜ ਕੇ ਵੇਖ।
ਏਕ ਹਾਥ ਤੇ ਫੜ ਜਬ ਲੀਨਾ, ਤੜਫਿਓ ਜੈਸੇ ਜਲ ਬਿਨ ਮੀਨਾ।
ਜਦੋਂ ਬਾਗੜ ਸਿੰਘ ਨੇ ਉਸ ਪਹਾੜੀ ਦਾ ਹੱਥ ਫੜਿਆ ਏ ਨਾ, ਤਾਂ ਬਾਗੜ ਸਿੰਘ ਨੇ ਇੰਨੀ ਜ਼ੋਰ ਦੇਣੇ ਉਸ ਹੱਥ ਨੂੰ ਕੁੱਟਿਆ ਏ। ਤਾਂ ਇਤਿਹਾਸ ਕਹਿੰਦਾ ਹੈ ਕਿ ਜਦੋਂ ਹੱਥ ਨੂੰ ਕੁੱਟਿਆ ਨਾ ਤੇ ਉਸ ਪਹਾੜੀ ਦੀਆਂ ਚੀਕਾਂ ਨਿਕਲ ਗਈਆਂ। ਜਿਵੇਂ ਮੱਛੀ ਨੂੰ ਪਾਣੀ ਵਿੱਚੋਂ ਬਾਹਰ ਕੱਢ ਲਈਏ ਉਹ ਤੜਫਦੀ ਹੈ ਨਾ, ਤਿਵੇਂ ਇਹ ਪਹਾੜੀ ਜਿਹੜਾ ਹੈ ਇਹ ਤੜਫਦਾ ਏ। ਬਾਗੜ ਸਿੰਘ ਨੇ ਬੜੀ ਜ਼ੋਰ ਨਾਲ ਹੱਥ ਕੁੱਟਿਆ ਹੈ ਤੇ ਉਹਦੀਆਂ ਹੱਡੀਆਂ ਤੱਕ ਪੀਹ ਕੇ ਰੱਖ ਦਿੱਤੀਆਂ ਤੇ ਉਹ ਤੜਫਦਾ ਹੋਇਆ ਹੱਥ ਛੁਡਾ ਰਿਹਾ ਹੈ, ਮਿੰਨਤਾਂ ਕਰ ਰਿਹਾ ਹੈ ਕਿ ਮੇਰਾ ਹੱਥ ਛੱਡ ਦਿਓ।
ਇੱਕ ਹੱਥ ਤੇ ਫੜ ਸਿੰਘ ਦਵਾਇਓ, ਭਇਓ ਚੂਰਨ ਤੋ ਬਹੁ ਬਿਲ ਲਾਇਓ।
ਜਦੋਂ ਸਿੰਘ ਨੇ ਇੱਕ ਹੱਥ ਨਾਲ ਫੜ ਕੇ ਦਬਾਇਆ ਤਾਂ ਉਹਦੇ ਪੰਜੇ ਨੂੰ, ਭਇਓ ਚੂਰਨ ਤੋਂ ਬਹੁ ਬਿਲਲਾਇਓ, ਕਹਿੰਦੇ ਚੂਰਾ ਹੋ ਗਿਆ ਉਹਦੇ ਹੱਥ ਦੀਆਂ ਹੱਡੀਆਂ ਦਾ, ਬੜਾ ਤੜਫਦਾ ਹੈ, ਕੁਰਲਾਉਂਦਾ ਹੈ ਤੇ ਉੱਚੀ ਉੱਚੀ ਦੁਹਾਈ ਪਾਉਣ ਲੱਗਾ।
ਹਾਏ ਹਾਏ ਕਰ ਮੋਹ ਉਚਾਰੀ, ਛੱਡੋ ਖਾਲਸਾ ਸਰਨ ਤੁਮਾਰੀ।
ਹਾਏ ਮਰ ਗਿਆ, ਹਾਏ ਮਰ ਗਿਆ, ਇਉਂ ਮੁਖੋਂ ਕਹਿਣ ਲੱਗਾ ਉੱਚੀ ਉੱਚੀ, ਛੱਡਿਓ ਖਾਲਸਾ ਸ਼ਰਨ ਤੁਮਾਰੀ, ਖਾਲਸਾ ਜੀ ਛੱਡ ਦਿਓ, ਮੈਂ ਤੁਹਾਡੀ ਸ਼ਰਨ ਆਇਆ ਹਾਂ, ਮੈਨੂੰ ਨਵਾਜ ਲਓ, ਮੈਨੂੰ ਸ਼ਰਨ ਦਿਓ, ਭਾਵ ਮੈਨੂੰ ਰੱਖ ਲਿਓ, ਮੈਨੂੰ ਬਚਾ ਲਿਓ। ਇਉਂ ਮਿੰਨਤਾਂ ਕਰਨ ਲੱਗਾ, ਗੁਣਗੁਣਾਉਣ ਲੱਗਾ।
ਛੱਡ ਬਾਗੜ ਸਿੰਘ ਉਸ ਜੋ ਕਹਿਓ, ਇਮ ਚਾਹਤ ਚਰਨਨ ਲਗਵਿਓ।
ਤਦੋਂ ਬਾਗੜ ਸਿੰਘ ਨੇ ਆਖਿਆ ਵੀ ਤੁਸੀਂ ਇਹਨੂੰ ਛੱਡੋ, ਆਓ ਜਿਹੜੇ ਚਾਰ ਬਚੇ ਹੋ ਨਾ, ਤੁਸੀਂ ਵੀ ਆ ਜਾਓ। ਹੁਣ ਜਦੋਂ ਉਹਦੀ ਪਹਾੜੀਏ ਦੀ ਹਾਲਤ ਵੇਖੀ ਨਾ ਕਿ ਏਡਾ ਵੱਡਾ ਹੱਟਾ ਕੱਟਾ ਜਵਾਨ ਸੀ, ਇਹਦੇ ਹੱਥਾਂ ਦੀਆਂ ਹੱਡੀਆਂ ਹੀ ਪੀਹ ਕੇ ਰੱਖ ਦਿੱਤੀਆਂ ਬਾਗੜ ਸਿੰਘ ਨੇ, ਕਿਸੇ ਦੀ ਹਿੰਮਤ ਨਹੀਂ ਪੈਂਦੀ ਅੱਗੇ ਆਉਣ ਦੀ। ਤਦੋਂ ਪਹਾੜੀਏ ਕਹਿਣ ਲੱਗੇ ਵੀ ਨਹੀਂ, ਅਸੀਂ ਤੇਰੇ ਨਾਲ ਦਸਤ ਪੰਜਾ ਨਹੀਂ ਕਰਨਾ, ਅਸੀਂ ਤੇਰੀ ਪੈਰ ਨੂੰ ਪੁੱਟਾਂਗੇ, ਤੂੰ ਧਰਤੀ ਵਿੱਚ ਗੱਡ ਚੱਲ। ਤਦੋਂ ਆਖਦੇ ਨੇ ਛੱਡ ਬਾਗੜ ਸਿੰਘ ਉਸ ਤੋਂ ਕਹਿਓ, ਬਾਗੜ ਸਿੰਘ ਨੇ ਪੰਜਾ ਛੱਡ ਦਿੱਤਾ ਤੇ ਉਹ ਕਿਹਾ ਇਮ ਚਾਹਤ ਚਰਨ ਲਗਵਿਓ, ਮੈਂ ਕਿਹਾ ਸੀ ਤੁਹਾਨੂੰ ਕਿ ਆਓ ਮੇਰਾ ਪੈਰ ਚੁੱਕ ਲਵੋ, ਤੁਸੀਂ ਤਾਂ ਹੱਥ ਵਿੱਚ ਹੱਥ ਫਸਾ ਕੇ ਆਪਣਾ ਜ਼ੋਰ ਵਿਖਾਉਣਾ ਚਾਹੁੰਦੇ ਸੀ। ਵੇਖੋ ਹੁਣ ਬਣਾ ਦਿਆਂਗਾ ਚੂਰਾ, ਕਿੱਡਾ ਨੁਕਸਾਨ ਹੋਇਆ ਹੁਣ। ਰੋ ਕੁਰਲਾ ਕੇ ਆਪਣੀ ਜਾਨ ਬਖਸ਼ਾਉਣ ਵਾਲਿਓ, ਮੈਂ ਪਹਿਲਾਂ ਆਖਿਆ ਸੀ ਕਿ ਮੇਰੇ ਪੈਰਾਂ ਨੂੰ ਫੜੋ ਤੇ ਮੈਂ ਤੁਹਾਨੂੰ ਬਖਸ਼ ਦਿਆਂਗਾ, ਪਰ ਤੁਸੀਂ ਆਖਿਆ ਵੀ ਨਹੀਂ, ਤੇਰੇ ਨਾਲ ਦੋ ਹੱਥ ਕਰਨੇ ਨੇ। ਆਓ ਹੁਣ ਮੇਰੇ ਨਾਲ ਦੋ ਹੱਥ ਕਰੋ।
ਜੋ ਉਠ ਨਹੀਂ ਤੋ ਮਰੋ ਤੋ ਨਾਹੀ, ਚਰਨ ਛੂਏ ਘਰ ਜੀਵਤੋ ਜਾਹੀ।
ਜੇ ਮੇਰਾ ਚਰਨ ਨਾ ਉਠਾਇਆ ਜਾਂਦਾ ਤਾਂ ਮਰਦਾ ਨਹੀਂ ਸੀ ਨਾ ਤੂੰ। ਬਾਗੜ ਸਿੰਘ ਆਖਦਾ ਉਸ ਜਰਨੈਲ ਨੂੰ ਜਿਹੜਾ ਭੇਜਿਆ ਬਾਈ ਧਾਰ ਦੇ ਰਾਜਿਆਂ ਵੱਲੋਂ ਵੀ ਜੇਕਰ ਤੂੰ ਮੇਰੇ ਪੈਰ ਨੂੰ ਫੜ ਕੇ ਚੁੱਕ ਦਿੰਦਾ ਤੇ ਤੂੰ ਬਚ ਜਾਣਾ ਸੀ, ਪਰ ਤੂੰ ਆਪ ਹੀ ਹੱਥ ਚੁਣਿਆ ਵੀ ਨਹੀਂ, ਮੈਂ ਤਾਂ ਦਸਤ ਪੰਜਾ ਕਰਨਾ ਏ, ਮੈਂ ਬੜਾ ਵੱਡਾ ਯੋਧਾ ਬਲੀ ਆ, ਤੈਨੂੰ ਆਪਣੇ ਆਪ ਤੇ ਮਾਣ ਸੀ। ਤਾਂ ਆਖਦੇ ਨੇ ਜੋ ਉਠਗ ਨਹੀਂ ਤੋ ਮਰੋ ਤੋ ਨਾਹੀ, ਕਹਿੰਦੇ ਜੇ ਪੈਰ ਨਾ ਵੀ ਉੱਠਦਾ ਤਾਂ ਤੈਨੂੰ ਤੜਫਣਾ ਨਾ ਪੈਂਦਾ, ਆਪਣੀ ਜਾਨ ਦੀ ਦੁਹਾਈ ਨਾ ਦੇਣੀ ਪੈਂਦੀ।
ਮੈਂ ਏਕ ਲਗੋ ਚਰਨ ਆਨਾ, ਫਿਰ ਦੂਏ ਤੀਏ ਲਾਇਓ ਤਾਨਾ।
ਕਹਿੰਦੇ ਹੁਣ ਦਸਤ ਪੰਜਾ ਪਾਉਣ ਨਾਲੋਂ ਇਹਨਾਂ ਪਹਾੜੀਆਂ ਨੇ ਰਾਹ ਚੁਣਿਆ ਕਿ ਅਸੀਂ ਇਸ ਬਾਗੜ ਸਿੰਘ ਦਾ ਪੈਰ ਚੁੱਕਾਂਗੇ। ਤੇ ਹੁਣ ਸ਼ਰਤ ਬਦਲ ਦਿੱਤੀ ਗਈ ਹੈ ਇਹਨਾਂ ਵੱਲੋਂ ਕਿ ਨਹੀਂ, ਅਸੀਂ ਦਸਤ ਪੰਜਾ ਨਹੀਂ ਕਰਨਾ, ਅਸੀਂ ਤਾਂ ਪੈਰ ਗੱਡਿਆ ਹੋਇਆ ਚੁੱਕਾਂਗੇ। ਤਾਂ ਬਾਗੜ ਸਿੰਘ ਕਹਿੰਦੇ ਆਪਣਾ ਪੈਰ ਗੱਡਦਾ ਹੈ।
ਫੇਰ ਚੌਥੇ ਉਹਨਾਂ ਲਿਓ ਬੁਲਾਏ, ਫਿਰ ਦੂਜੇ ਤੀਏ ਲਾਇਓ ਤਾਨਾ, ਫਿਰ ਚੌਥੇ ਉਨ ਲਿਓ ਬੁਲਾਏ।
ਕਹਿੰਦੇ ਜਦੋਂ ਪਹਿਲੇ ਤੋਂ ਪੈਰ ਨਾ ਹਿੱਲਿਆ, ਫਿਰ ਦੂਜੇ ਨੇ ਜ਼ੋਰ ਲਾਇਆ, ਉਹਨੇ ਵੀ ਆ ਕੇ ਹੱਥ ਪਾਇਆ ਬਾਗੜ ਸਿੰਘ ਦੇ ਪੈਰ ਨੂੰ, ਫਿਰ ਨਾ ਚੁੱਕਿਆ ਗਿਆ। ਤਿੰਨਾਂ ਤੋਂ ਬਾਅਦ ਫਿਰ ਚੌਥੇ ਨੂੰ ਆਵਾਜ਼ ਮਾਰੀ ਵੀ ਤੂੰ ਵੀ ਆ ਜਾ। ਕਹਿੰਦੇ ਚਾਰੇ ਜਣੇ ਰਲ ਕੇ ਜ਼ੋਰ ਲਾ ਰਹੇ ਨੇ, ਪਰ ਭਾਈ ਬਾਗੜ ਸਿੰਘ ਦਾ ਪੈਰ ਉਹ ਪੁੱਟ ਹੀ ਨਹੀਂ ਸਕੇ ਮੈਦਾਨ ਜੰਗ ਦੇ ਵਿੱਚੋਂ। ਉਸ ਮੈਦਾਨ ਦੇ ਵਿੱਚ ਪੈਰ ਇਉਂ ਗੱਡਿਆ ਏ ਕਿ ਉਹ ਪੂਰਾ ਜ਼ੋਰ ਲਾ ਕੇ ਹੰਭ ਗਏ ਨੇ। ਤੇ ਪੰਜਵਾਂ ਜਿਹੜਾ ਉਹਨਾਂ ਦਾ ਸਾਥੀ ਹੈ ਉਹ ਪਹਿਲਾਂ ਹੀ ਵਿਲਕ ਰਿਹਾ, ਤੜਫ ਰਿਹਾ ਦਰਦ ਦੇ ਨਾਲ, ਉਹ 'ਚ ਉੱਠਣ ਦੀ ਵੀ ਹਿੰਮਤ ਨਹੀਂ ਹੈ, ਤੇ ਇਹ ਚਾਰੇ ਜ਼ੋਰ ਲਾ ਕੇ ਥੱਕ ਗਏ ਨੇ।
ਫਿਰ ਚੌਥੋ ਉਨ ਲਿਓ ਬੁਲਾਏ, ਪੰਜਮੋ ਬਹੁਤ ਹੁਤ ਹੱਥ ਤੜਾਏ।
ਕਹਿੰਦੇ ਪੰਜਵਾਂ ਤਾਂ ਤੜਫ ਹੀ ਰਿਹਾ ਸੀ, ਚਾਰਾਂ ਨੇ ਪੂਰਾ ਜ਼ੋਰ ਲਾ ਲਿਆ।
ਦੋਹਰਾ ਜਿਮ ਜਿਮ ਘੁੰਮ ਝੁੰਮ ਝੁਕ ਚੁਕੈ, ਤਿਮ ਤਿਮ ਡੂੰਘ ਗਡਾਏ।
ਕਹਿੰਦੇ ਹੁਣ ਜਿਵੇਂ ਜਿਵੇਂ ਘੁੰਮ ਘੁੰਮ ਕੇ ਇਧਰੋਂ ਉਧਰੋਂ ਵੀ ਅਸੀਂ ਚੁੱਕ ਲਈਏ ਇੱਕ ਵਾਰੀ ਪੈਰ, ਅਸੀਂ ਸ਼ਰਤ ਜਿੱਤ ਜਾਈਏ ਤੇ ਅਸੀਂ ਬੰਦਾ ਸਿੰਘ ਬਹਾਦਰ ਨੂੰ ਆਪਣਾ ਗੁਲਾਮ ਬਣਾਵਾਂਗੇ, ਇਹਦੇ ਕੋਲੋਂ ਸੋਨਾ ਬਣਵਾਵਾਂਗੇ, ਹੀਰੇ ਮੋਤੀ ਲਵਾਂਗੇ। ਉਸ ਲਾਲਚ ਤਹਿਤ ਇਹ ਚਾਰੇ ਜਣੇ ਜਿਹੜੇ ਭੇਜੇ ਨੇ ਪਹਾੜੀ ਰਾਜਿਆਂ ਵੱਲੋਂ, ਇਹ ਘੁੰਮ ਘੁੰਮ ਕੇ ਬੰਦਾ ਸਿੰਘ ਬਹਾਦਰ ਦੇ ਪੈਰ ਨੂੰ ਚੁੱਕਣਾ ਚਾਹੁੰਦੇ ਨੇ, ਪਰ ਆਖਦੇ ਨੇ ਚੁੱਕਿਆ ਨਹੀਂ ਜਾਂਦਾ, ਬੜਾ ਜ਼ੋਰ ਲਾ ਰਹੇ ਨੇ। ਫਿਰ ਆਖਦੇ ਨੇ ਜੈਸੇ ਅੰਗਦ ਪਦ ਭਇਓ ਗਾੜ ਸੋ ਲੰਕਾ ਮਾਹੀ, ਕਿਵੇਂ ਜਿਵੇਂ ਲੰਕਾ ਦੇ ਰਾਜੇ ਰਾਵਣ ਦੀ ਉਸ ਕਚਹਿਰੀ ਦੇ ਅੰਦਰ, ਉਸ ਮਹਿਲਾਂ ਦੇ ਅੰਦਰ ਅੰਗਦ ਦਾ ਪੈਰ ਧਰਤੀ ਵਿੱਚ ਗੱਡਿਆ ਗਿਆ ਸੀ, ਭਾਵ ਜਿਉਂ-ਜਿਉਂ ਜ਼ੋਰ ਲਾਉਂਦੇ ਸੀ ਉਹ ਤਿਉਂ-ਤਿਉਂ ਹੋਰ ਗੱਡਿਆ ਜਾਂਦਾ ਸੀ, ਭਾਰਾ ਹੋਈ ਜਾਂਦਾ ਸੀ। ਤਿਵੇਂ ਕਹਿੰਦੇ ਆਖਦੇ ਨੇ ਭਾਈ ਬਾਗੜ ਸਿੰਘ ਦਾ ਪੈਰ ਹੈ ਜਿਹੜਾ, ਉਹ ਜਿਉਂ-ਜਿਉਂ ਜ਼ੋਰ ਲਾਉਂਦੇ ਨੇ ਤਿਉਂ-ਤਿਉਂ ਹੋਰ ਮਜ਼ਬੂਤ ਹੁੰਦਾ ਜਾਂਦਾ ਏ, ਉਹਨਾਂ ਪਾਸੋਂ ਚੱਕਿਆ ਨਹੀਂ ਜਾਂਦਾ।
ਚੌਪਈ ਕਹੋ ਬਾਗੜ ਸਿੰਘ ਐਸੋ ਚਾਰਾ, ਸਭ ਚਲ ਆਵੋ ਤੁਮ ਬਲ ਸਾਰਾ।
ਤਾਂ ਬਾਗੜ ਸਿੰਘ ਨੇ ਇਸ ਤਰ੍ਹਾਂ ਕਿਹਾ ਵੀ ਓਏ ਪਹਾੜੀਓ, ਓਏ ਤੁਸੀਂ ਜਵਾਨ ਬਣੇ ਫਿਰਦੇ ਹੋ, ਐਵੇਂ ਕਰੋ ਸਭ ਚਲੇ ਆਵੋ ਤੁਮ ਬਲ ਸਾਰਾ, ਤੁਸੀਂ ਸਾਰੇ ਆ ਕੇ ਜਿਹੜੇ ਹੋਰ ਪੰਜ ਸੌ ਨਾਲ ਲੈ ਕੇ ਆਏ ਹੋ ਨਾ ਮਦਦ ਵਾਸਤੇ, ਤੁਸੀਂ ਉਹਨਾਂ ਸਾਰਿਆਂ ਨੂੰ ਬੁਲਾ ਲਓ, ਮੈਂ ਇਕੱਲਾ ਹੀ ਬਹੁਤ ਆ, ਆਓ ਮੇਰੇ ਪੈਰ ਨੂੰ ਕੋਈ ਪੁੱਟ ਕੇ ਵਿਖਾਓ।
ਹੋਏ ਸ਼ਰਮਿੰਦੇ ਸੋ ਮੁੜ ਗਏ ਡੇਰੇ, ਭੱਜੇ ਮਜਮਾ ਛੁੱਟੇ ਅੱਜ ਸ਼ੇਰੇ।
ਆਖਦੇ ਨੇ ਵੀ ਤੁਹਾਡੇ ਮਨ 'ਚ ਕੋਈ ਵਹਿਮ ਨਾ ਰਹਿ ਜਾਵੇ, ਕਸਰ ਨਾ ਰਹਿ ਜਾਵੇ, ਆਓ ਤੁਸੀਂ ਸਾਰੇ ਜਣੇ ਰਲ ਕੇ ਮੇਰਾ ਪੈਰ ਪੁੱਟੋ ਧਰਤੀ ਦੇ ਉੱਤੋਂ। ਤਾਂ ਆਖਦੇ ਨੇ ਸਾਰੇ ਸ਼ਰਮਿੰਦੇ ਹੋ ਗਏ। ਪਿੱਛੇ ਜਿੱਥੇ ਡੇਰਾ ਪਾਇਆ ਸੀ ਉਹਨਾਂ ਨੇ ਉੱਥੇ ਪਿਛਾਂਹ ਨੂੰ ਮੁੜ ਗਏ।
ਜਿੱਥੇ ਉਹਨਾਂ ਦੇ ਡੇਰੇ ਸਨ, ਤਾਂ ਆਖਦੇ ਨੇ ਭੱਜੇ ਇਮ ਜਿਮ ਛੁਟੈ ਅੱਜ ਸ਼ੇਰ। ਅੱਜ ਦਾ ਭਾਵ ਹੁੰਦਾ ਹੈ ਬੱਕਰੀ, ਵੀ ਜਦੋਂ ਬੱਕਰੀ ਸ਼ੇਰ ਦੇ ਪੰਜੇ ਵਿੱਚ ਛੁੱਟਦੀ ਹੈ ਨਾ, ਉਹ ਬੜੀ ਤੇਜ਼ੀ ਨਾਲ ਭੱਜਦੀ ਹੈ ਵੀ ਸ਼ੁਕਰ ਅੱਜ ਜਾਨ ਬਚੀ। ਤਾਂ ਆਖਦੇ ਨੇ ਤਿਵੇਂ ਭਾਈ ਬਾਘੜ ਸਿੰਘ ਤੋਂ ਛੁੱਟ ਕੇ ਪੰਜ ਜਵਾਨ ਜਿਹੜੇ ਨੇ ਇਉਂ ਪਿੱਛੇ ਨੂੰ ਭੱਜੇ ਨੇ, ਉਹ ਫੌਜਾਂ ਪਿੱਛੇ ਨੂੰ ਭੱਜੀਆਂ ਨੇ ਆਪਣੇ ਡੇਰਿਆਂ ਵੱਲ ਨੂੰ ਕਿ ਅੱਜ ਸਾਡੀ ਜਾਨ ਬਚ ਗਈ ਹੈ, ਸ਼ੁਕਰ ਹੈ ਉਸ ਪਰਮਾਤਮਾ ਦਾ ਕਿ ਅੱਜ ਬਾਘੜ ਸਿੰਘ ਦੇ ਹੱਥੋਂ ਮਾਰੇ ਨਹੀਂ ਗਏ।